ਇਹੀ ਆਸ਼ਿਕ ਔਰ ਮੁਰੀਦ ਦੀ ਗੱਲ ਪੇਸ਼ ਕਰ ਦਵਾਂ, ਕਿਉਂਕਿ ਇਹ ਡਿਫਰੈਂਸ ਬਹੁਤ ਜ਼ਰੂਰੀ ਆ ਸੁਣਾਉਣਾ। ਆਸ਼ਿਕ ਔਰ ਮੁਰੀਦ। ਹਜ਼ਰਤ ਨਿਜ਼ਾਮੁਦੀਨ ਔਲੀਆ ਮਹਿਬੂਬ ਇਲਾਹੀ, ਦਿੱਲੀ ਵਾਲੀਆਂ ਸਰਕਾਰਾਂ, ਤੇ ਆਪ ਦਾ ਮੁਰੀਦ ਕੌਣ? ਹਜ਼ਰਤ ਅਮੀਰ ਖੁਸਰੋ।
ਹਾਂ ਹਾਂ।
ਆਪ ਹਜ਼ਰਤ ਨਿਜ਼ਾਮੁਦੀਨ ਔਲੀਆ ਰਹਿਮਤੁੱਲਾਹ ਅਲੈਹ ਸਰਕਾਰ, ਉਹਨਾਂ ਦੇ ਦਰਬਾਰ ਦੇ ਵਿੱਚ ਕਵਾਲ ਹਾਜ਼ਰੀ ਲਾਉਣ ਚਲੇ ਗਏ। ਆਪ ਕਵਾਲਾਂ ਨੇ ਕਵਾਲੀ ਸ਼ੁਰੂ ਕੀਤੀ। ਆਪ ਹਜ਼ਰਤ ਅਮੀਰ ਖੁਸਰੋ ਸਰਕਾਰ, ਉਹਨਾਂ ਨੇ ਦੇਖਿਆ ਕੋਲੇ ਪੈਸਾ ਕੋਈ ਹੈ ਨਾ, ਤੇ ਆਪ ਸੋਚਦੇ ਨੇ ਅੱਜ ਕਵਾਲਾਂ ਨੂੰ ਫਿਰ ਸਾਰਾ ਕੁਝ ਹੀ ਨਾ ਦੇ ਦਈਏ। ਹਾਏ ਹਾਏ, ਅੱਜ ਕਵਾਲਾਂ ਨੂੰ ਸਾਰਾ ਕੁਝ ਹੀ ਨਾ ਦੇ ਦਈਏ। ਤੇ ਜਦੋਂ ਕਵਾਲਾਂ ਨੇ ਕਵਾਲੀ ਬੰਦ ਕੀਤੀ ਤੇ ਸਰਕਾਰਾਂ ਨੇ ਕੋਲ ਬੁਲਾਇਆ। ਆਪ ਕਿਹਾ ਲੈ ਵੀ ਪੱਲਾ ਕਰ ਆਪਣਾ। ਇਦਾਂ ਪੱਲਾ ਕਰਵਾ ਕੇ ਸਰਕਾਰਾਂ ਨੇ ਆਪਣੇ ਜੋੜੇ ਮੁਬਾਰਕ ਟੁੱਟੇ ਹੋਏ ਉਤਾਰ ਕੇ ਦੋਨੋਂ ਝੋਲੀ ਦੇ ਵਿੱਚ ਪਾ ਦਿੱਤੇ।
ਹਾਂ ਹਾਂ।
ਕਹਿੰਦੇ ਲੈ ਵੀ ਲੈ ਜਾ। ਉਹ ਕਵਾਲ ਵਿਚਾਰੇ ਅੱਖਾਂ ਤੋਂ ਅੰਨ੍ਹੇ, ਨਹੀਂ ਸਮਝ ਆਈ ਉਹਨਾਂ ਨੂੰ। ਆਪ ਝੋਲੀ ਦੇ ਵਿੱਚ ਸਰਕਾਰਾਂ ਦੇ ਟੁੱਟੇ ਹੋਏ ਜੋੜੇ ਪਾ ਕੇ ਲਿਜਾ ਰਹੇ ਨੇ। ਰਸਤੇ ਦੇ ਵਿੱਚ ਹਜ਼ਰਤ ਅਮੀਰ ਖੁਸਰੋ ਮਿਲ ਗਏ। ਆਹ
ਪਲੀਜ਼ ਭਾਜੀ, ਥੋੜਾ ਭਾਜੀ, ਜਨਾਬ ਭਾਜੀ, ਵੀਰ ਜੀ, ਪਲੀਜ਼।
ਮੈਂ ਕਹਿੰਦਾ ਹਾਜ਼ਰੀ ਹੋ ਗਈ, ਮੈਂ ਕਹਿੰਦਾ ਬੰਦ ਕਰ ਦਈਏ ਹੁਣ ਆਪਾਂ।
ਕੁੜਤਾ ਪਜਾਮਾ।
ਟਾਈਮ ਵੀ ਬਹੁਤ ਹੋ ਚੁੱਕਿਆ, ਮੈਂ ਤੁਹਾਡੇ ਕਰਕੇ ਗਾ ਰਿਹਾ ਭਾਜੀ। ਯਾਰ ਇੱਧਰ ਬੜੀ ਦੂਰੋਂ ਆਇਆ ਯਾਰ ਮੈਂ। ਗੱਲਾਂ ਬੜੀਆਂ ਸੋਹਣੀਆਂ, ਇਹ ਗੱਲਾਂ ਕਿਤਾਬਾਂ 'ਚੋਂ ਨਹੀਂ ਮਿਲਦੀਆਂ ਭਾਜੀ, ਇਹ ਸਰਕਾਰਾਂ ਦੀ ਮਹਿਫਲ 'ਚੋਂ ਹੀ ਮਿਲਦੀਆਂ ਨੇ, ਕਿਉਂਕਿ ਸਿੱਖੀਆਂ ਸਰਕਾਰਾਂ ਤੋਂ ਹੋਈਆਂ ਨੇ ਨਾ, ਇਹ ਇਸੇ ਮਹਿਫਲ 'ਚੋਂ ਮਿਲਦੇ ਨੇ। ਖਾਮੋਸ਼ੀ ਜੋ ਅੱਧਾ ਘੰਟਾ ਘੰਟਾ ਗਾਉਣਾ ਮੈਂ, ਪਲੀਜ਼ ਹੈ ਨਾ, ਗੱਲਾਂ ਬੜੀਆਂ ਮਹਿੰਗੀਆਂ। ਆਪ ਹਜ਼ਰਤ ਨਿਜ਼ਾਮੁਦੀਨ ਔਲੀਆ ਮਹਿਬੂਬ ਇਲਾਹੀ, ਕਵਾਲਾਂ ਦੀ ਕਵਾਲੀ ਅੱਛੀ ਲੱਗੀ ਤੇ ਸਰਕਾਰਾਂ ਕੋਲੇ ਦੇਣ ਲਈ ਕੁਝ ਹੈ ਨਾ, ਕਿਉਂਕਿ ਫਕੀਰ ਪੈਸੇ ਨਾਲ ਪਿਆਰ ਨਹੀਂ ਕਰਦਾ। ਆਪ ਸੋਚਦੇ ਨੇ ਯਾਰ ਕਵਾਲਾਂ ਨੂੰ ਅੱਜ ਸਾਰਾ ਕੁਝ ਹੀ ਨਾ ਦੇ ਦਈਏ। ਆਪ ਕਵਾਲਾਂ ਨੂੰ ਕਿਹਾ ਲੈ ਵੀ ਝੋਲੀ ਕਰ। ਪੱਲਾ ਕੀਤਾ, ਸਰਕਾਰਾਂ ਨੇ ਆਪਣੇ ਜੋੜੇ ਮੁਬਾਰਕ ਟੁੱਟੇ ਹੋਏ ਉਤਾਰ ਕੇ ਉਹਦੀ ਝੋਲੀ ਦੇ ਵਿੱਚ ਪਾ ਦਿੱਤੇ। ਲੈ ਬਈ ਲੈ ਜਾ ਕਰ ਰਹਾ। ਆਪ ਉਹਨੇ ਝੋਲੀ ਇਦਾਂ ਕੀਤੀ ਤੇ ਤੁਰਿਆ ਜਾ ਰਿਹਾ ਔਰ ਸੋਚਦਾ ਜਾ ਰਿਹਾ ਯਾਰ ਕੀ ਦੇਤਾ ਸਰਕਾਰਾਂ ਨੇ, ਕੋਈ ਪੈਸੇ ਤਾਂ ਬਣੇ ਨਹੀਂ ਅੱਜ। ਉਧਰ ਰਸਤੇ ਦੇ ਵਿੱਚ ਹਜ਼ਰਤ ਅਮੀਰ ਖੁਸਰੋ, ਆਪ ਤਾਜਰ ਬਹੁਤ ਬੜੇ ਸੀ, ਤਿਜਾਰਤ ਬਿਜ਼ਨਸਮੈਨ ਬਹੁਤ ਬੜੇ ਸੀ। 72 ਊਠ ਕਸਤੂਰੀ ਨਾਲ ਲੱਦੇ ਹੋਏ, 72 ਊਠ ਕਸਤੂਰੀ ਨਾਲ ਲੱਦੇ ਹੋਏ ਆ ਰਹੇ ਨੇ। ਰਸਤੇ ਦੇ ਵਿੱਚ ਜਦੋਂ ਕੋਲ ਦੀ ਕਵਾਲ ਲੰਘਣ ਲੱਗੇ ਤਾਂ ਆਪਣੇ ਮੁਰਸ਼ਿਦ ਦੇ ਜੋੜਿਆਂ ਦੀ ਖੁਸ਼ਬੂ ਆ ਗਈ।
ਹਾਂ ਹਾਂ।
ਕਵਾਲਾਂ ਨੂੰ ਰੋਕ ਲਿਆ, ਕਵਾਲਾਂ ਰੁਕੋ, ਕਿੱਥੋਂ ਆਏ ਹੋ? ਕਹਿੰਦੇ ਹਜ਼ਰਤ ਨਿਜ਼ਾਮੁਦੀਨ ਔਲੀਆ ਦੇ। ਅੱਛਾ, ਕੀ ਮਿਲਿਆ? ਆਪ ਝੋਲੀ ਦਿਖਾ ਦਿੱਤੀ, ਕਹਿੰਦੇ ਲੈ ਵੀ ਆ ਮਿਲਿਆ। ਕਹਿੰਦੇ ਅੱਛਾ। ਆਪ ਸੋਚਦੇ ਨੇ ਮੇਰੇ ਮੁਰਸ਼ਿਦ ਨੇ ਸਾਰਾ ਕੁਝ ਹੀ ਦੇ ਦਿੱਤਾ ਇਹਨਾਂ ਨੂੰ। ਆਪ ਹਜ਼ਰਤ ਅਮੀਰ ਖੁਸਰੋ ਪੁੱਛਣ ਲੱਗੇ, बेचोगे? ਆਹ इनको बेचोगे? ਆਪ ਹਜ਼ਰਤ ਉਹ ਕਵਾਲ ਕਹਿਣ ਲੱਗੇ, ਹਾਂ ਵੇਚ ਦਾਂਗੇ। ਆਪ ਕਹਿੰਦੇ क्या कीमत है इसकी? ਕਹਿੰਦੇ ਕੀਮਤ ਵੀ ਤੂੰ ਆਪ ਹੀ ਲਾ ਲਾ, 5 ਰੁਪਏ, 10 ਰੁਪਏ, 50 ਰੁਪਏ, ਜੋ ਦੇਣੇ ਆ ਦੇ ਦੇ। ਕਹਿੰਦੇ ਨਹੀਂ, इनकी कीमत तो मैं नहीं अदा कर सकता। ਤੁਹਾਨੂੰ ਨਹੀਂ ਪਤਾ ਕੀ ਹੈ, ਇਹ ਮੇਰੇ ਮੁਰਸ਼ਿਦ ਦੇ ਜੋੜੇ ਨੇ, ਮੇਰੇ ਗੁਰੂ ਦੇ ਜੋੜੇ ਨੇ, इनकी कीमत मैं नहीं अदा कर सकता, ਇਹਨਾਂ ਦੀ ਮੈਂ ਕੀਮਤ ਨਹੀਂ ਦੇ ਸਕਦਾ। ਹਾਂ, ਇੰਨਾ ਜ਼ਰੂਰ ਕਰ ਸਕਦਾ, 72 ਊਠ ਕਸਤੂਰੀ ਦੇ ਨੇ, ਸਣੇ ਮੁਹਾਰ ਫੜ ਲਓ।
ਆਹਾ ਆਹਾ।
ਕਸਤੂਰੀ ਬੜੀ ਮਹਿੰਗੀ ਆ, ਮਿਲਦੀ ਨਹੀਂ ਹੈ। 72 ਊਠ ਕਸਤੂਰੀ ਦੇ ਲੱਦੇ ਹੋਏ ਨੇ, ਸਣੇ ਇਹਨਾਂ ਨੂੰ ਚਲਾਉਣ ਵਾਲੇ ਫੜ ਲਓ। ਆਪ ਜਦੋਂ ਕਵਾਲ ਉਹ ਜੋੜੇ ਏਦਾਂ ਸਿੱਟਣ ਲੱਗੇ ਤਾਂ ਹਜ਼ਰਤ ਅਮੀਰ ਖੁਸਰੋ ਨੇ ਪੱਲਾ ਕਰ ਲਿਆ, ਥੱਲੇ ਨਾ ਸਿੱਟਿਓ ਇਹਨਾਂ ਨੂੰ, ਇਹ ਬੜੇ ਕੀਮਤੀ ਨੇ।
ਆਹਾ।
ਆਪਣੇ ਪੱਲੇ ਦੇ ਵਿੱਚ ਪਵਾ ਲਿਆ ਆਪਣੇ ਮੁਰਸ਼ਿਦ ਦੇ ਜੋੜੇ। ਆਪ ਦਰਬਾਰ ਤੇ ਪਹੁੰਚ ਗਏ। ਹਜ਼ਰਤ ਨਿਜ਼ਾਮੁਦੀਨ ਔਲੀਆ ਹੱਸਣ ਲੱਗ ਗਏ ਕਿ ਸੌਦਾ ਕਰਿਆ ਆਇਆ ਅੱਜ।
ਆਹਾ।
ਆਹਾ। ਆਪ ਪੁੱਛਣ ਲੱਗੇ, ਖੁਸਰੋ, इसकी बार कितना नफा और कितना नुकसान हुआ? आज का सौदा कैसा रहा? कितना नफा, कितना नुकसान हुआ? आप हजरत अमीर खुसरो कहने लगे, सरकार, नफा इतना हुआ कि एक जोड़े से ये जहान खरीद लिया, दूसरे जोड़े से वो जहान खरीद लिया।
ਸੁਭਾਨ ਅੱਲਾਹ।
दोनों जोड़ों से दोनों जहान खरीद लिए सरकार ने। ਆਹਾ, ਇਹ ਆਸ਼ਿਕ ਨੇ ਤੇ ਆਸ਼ਿਕਾਂ ਦੇ ਨਾਮ ਤੇ ਜ਼ੋਰ ਨਾਲ ਤਾੜੀ ਮਾਰ ਦਿਓ, ਆਸ਼ਿਕ ਇਦਾਂ ਦੇ ਹੁੰਦੇ। ਤੇ ਉੱਥੇ ਕੀ ਕਿਹਾ? ਜੀਵੇ ਮੇਰਾ ਪੀਰ ਸੋਹਣਾ,
ਜੀਵੇ ਮੇਰਾ ਪੀਰ ਸੋਹਣਾ,
ਜੀਵੇ ਮੇਰਾ ਪੀਰ ਸੋਹਣਾ, ਕਿਤੇ ਗਲ ਦੀ ਗਾਨੀ ਏ।
ਜੀਵੇ ਮੇਰਾ ਪੀਰ ਸੋਹਣਾ, ਕਿਤੇ ਗਲ ਦੀ ਗਾਨੀ ਏ।
ਜੀਵੇ ਮੇਰਾ ਪੀਰ ਸੋਹਣਾ, ਕਿਤੇ ਗਲ ਦੀ ਗਾਨੀ ਏ। ਨਾਲੇ ਮੇਰਾ ਪੀਰ ਲੱਗਦਾ ਏ,
ਨਾਲੇ ਮੇਰਾ ਪੀਰ ਲੱਗਦਾ,
ਓ ਨਾਲੇ ਮੇਰਾ ਪੀਰ ਲੱਗਦਾ, ਨਾਲੇ ਦਿਲ ਦਾ ਜਾਨੀ।
ਨਾਲੇ ਮੇਰਾ ਪੀਰ ਲੱਗਦਾ, ਨਾਲੇ ਦਿਲ ਦਾ ਜਾਨੀ ਏ। ਨਾਲੇ ਮੇਰਾ ਪੀਰ ਲੱਗਦਾ।